ਹਾਂਜੀ, ਕੀ ਹਾਲ ਆ ਵੀਰੋ? ਆਪਾਂ ਵੀਡੀਓ ਪਾਈ ਸੀਗੀ ਗੋਭੀ ਦੀ ਪਨੀਰੀ ਜਿਹੜੀ ਬੀਜੀ ਆਪਾਂ ਸਿਆਲਾਂ ਦੇ ਵਿੱਚ, ਗਰਮੀਆਂ ਵਾਲੀ ਗੋਭੀ ਜਿਹੜੀ ਅਪ੍ਰੈਲ 'ਚ ਤਿਆਰ ਹੋਣੀ ਸੀ, ਉਹ ਅੱਜ ਪਨੀਰੀ ਆਪਣੀ ਉੱਗ ਆਈ ਆ। ਤੇ ਇਹਦੇ ਤੋਂ ਆਪਾਂ ਲਿਫਾਫਾ ਲਾਹੁੰਦੇ ਆ ਤੇ ਪਰਾਲੀ ਪਾਸੇ ਕਰਦੇ ਆ ਤੇ ਦਿਖਾਉਣੇ ਆ ਤੁਹਾਨੂੰ ਨਾਲ ਨਾਲ ਕਿਵੇਂ ਪਰਾਲੀ ਪਾਸੇ ਕਰਨੀ ਆ। ਤੇ ਲਿਫਾਫਾ ਸਾਈਡ ਤੇ ਕਰਕੇ ਆਪਾਂ ਦਿਖਾਉਣੇ, ਪਨੀਰੀ ਉੱਗੀ ਵੀ ਤੁਹਾਨੂੰ ਦਿਖਾਉਣੇ ਆ। ਸਾਰੀ ਸਾਈਡ ਤੇ ਕਰ ਦੇ ਮਾੜੀ ਮਾੜੀ। ਬਸ ਦੋਵੇਂ ਇਕੱਠੇ ਖਿੱਚ ਲਾ, ਖਿੱਚ ਦੇ, ਖਿੱਚ ਦੇ। ਇਹ ਵੀ ਐਵੇਂ ਖਿੱਚ ਲਾ। ਬਸ ਕਰ। ਲਿਫਾਫੇ ਆਪਾਂ ਲਾਹਤੇ ਆ, ਹੁਣ ਆਪਾਂ ਲਾਹੁਣੀ ਪਰਾਲੀ। ਪਰਾਲੀ ਬੜੇ ਧਿਆਨ ਨਾਲ ਲਾਹੁਣੀ ਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਜਲਦਬਾਜ਼ੀ ਕਰ ਜਾਂਦੇ ਹਾਂ, ਜੋ ਪਰਾਲੀ ਚੱਕਦੇ ਆ ਤੇ ਗੋਭੀ ਜਿਹੜੀ ਥੱਲੇ ਨਿਕਲੀ ਖੜੀ ਆ ਉਹ ਵੀ ਨਾਲ ਪੱਟੀ ਜਾਂਦੀ ਆ। ਪਰਾਲੀ ਨੂੰ ਬੜੇ ਪਿਆਰ ਨਾਲ ਹੌਲੀ ਹੌਲੀ ਲਾਹੁਣਾ, ਬੜੇ ਐਨ ਸੰਭਾਲ ਕੇ। ਡਿੱਗ ਪਈ ਥੱਲੇ, ਡਿੱਗ ਪਈ। ਆਵੇ ਨਾ, ਐਵੇਂ ਹੌਲੀ ਹੌਲੀ ਬੜੇ ਪਿਆਰ ਨਾਲ ਪਰਾਲੀ ਚੱਕਣੀ ਆ। ਪਹਿਲਾਂ ਉੱਤੋਂ ਪਰਾਲੀ ਮੋਟੀ ਮੋਟੀ ਚੱਕ ਲਓ, ਬਾਕੀ ਜਿਹੜੀ ਬਰੀਕ ਰਹਿ ਜੂਗੀ ਬਾਅਦ ਚ ਚੱਕਾਂਗੇ ਆਪਾਂ। ਕੀੜੇ ਪੈ ਗਏ ਯਾਰ ਇਹਦੇ, ਕੀੜਿਆਂ ਦੀਆਂ ਖੁੱਡਾਂ ਬਣ ਗਈਆਂ। ਜਾ ਨਾ ਹਲਦੀ ਲੈ ਕੇ ਆ। ਐਵੇਂ ਬੜੇ ਪਿਆਰ ਨਾਲ ਆਪਾਂ ਪਰਾਲੀ ਚੱਕ ਦੇਣੀ ਆ ਸਾਰੀ।
ਇਹ ਆਪਣੀ ਉੱਗੀ ਆਈ ਗੋਭੀ ਦੀ ਪਨੀਰੀ ਆਹ ਦੇਖੋ, ਇਹ 30 ਦਸੰਬਰ ਨੂੰ ਆਪਾਂ ਬੀਜੀ ਸੀ। ਅੱਜ 4 ਤਰੀਕ ਹੋ ਗਈ ਆ, ਜਨਵਰੀ 4। ਅੱਜ ਆਪਾਂ ਪਰਾਲੀ ਇਹਦੇ ਤੋਂ ਲਾਹਤੀ, ਸਾਰੀ ਦੇ ਉੱਤੋਂ ਪਰਾਲੀ ਚੱਕਤੀ ਆ। ਹੁਣ ਸ਼ਾਮ ਦੀ ਧੁੱਪ ਲੱਗਣ ਦਿਆਂਗੇ ਇਹਨੂੰ। ਉਸ ਤੋਂ ਬਾਅਦ ਸ਼ਾਮ ਨੂੰ ਆਪਾਂ ਕੀ ਕਰਨਾ, ਸ਼ਾਮ ਨੂੰ ਫੇਰ ਜਿਹੜਾ ਇਕੱਲਾ ਲਿਫਾਫਾ ਉੱਪਰੋਂ ਲਾਹਿਆ ਹੈ, ਇਕੱਲਾ ਲਿਫਾਫਾ ਇਹਦੇ ਉੱਪਰ ਦਿਆਂਗੇ ਤਾਂ ਕਿ ਇਹ ਠੰਡ ਤੋਂ ਇੱਕ ਦੋ ਦਿਨ ਇਹਨੂੰ ਬਚਾਉਣਾ ਪੈਣਾ। ਉਸ ਤੋਂ ਬਾਅਦ ਜਦੋਂ ਥੋੜ੍ਹੀ ਵੱਡੀ ਹੋ ਗਈ ਫਿਰ ਇਹਨੂੰ ਕੋਈ ਚੱਕਰ ਨਹੀਂ, ਫਿਰ ਠੰਡ ਨਾਲ ਕੁਛ ਨਹੀਂ ਹੁੰਦਾ ਇਹਨੂੰ। ਇਹ ਦੇਖੋ ਸਾਰੀਆਂ ਕਿਆਰੀਆਂ 'ਚ ਉੱਗੀ ਹੋਈ, ਬਹੁਤ ਸੋਹਣੀ ਉੱਗੀ ਪਨੀਰੀ। ਜਿਹੜੀ ਅਜੇ ਨਹੀਂ ਉੱਗੀ, ਕੁਛ ਰਹਿ ਗਈ ਵਿੱਚ, ਉਹ ਜਦੋਂ ਆਪਾਂ ਲਿਫਾਫਾ ਉੱਤੇ ਦਿਆਂਗੇ ਉਹਦੀ ਗਰਮੈਸ਼ ਨਾਲ ਜਿਹੜਾ ਕੋਈ ਦਾਣਾ ਰਹਿੰਦਾ ਉਹ ਵੀ ਨਿਕਲ ਆਊਗਾ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।